ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਮੱਲਾਂਵਾਲਾ। ਪੁਰਾਣਾ ਜਿਹੜਾ ਦੋਸਤੋ ਪਿੰਡ ਮੱਲਾਂਵਾਲਾ ਹੈ, ਬਿਲਕੁਲ ਮੱਲਾਂ ਵਾਲੇ ਸ਼ਹਿਰ ਦੇ ਨਾਲ ਅੱਧਾ ਕਿਲੋਮੀਟਰ ਕੋਈ ਨਾਲ ਹੀ ਬਿਲਕੁਲ ਲੱਗਦਾ ਪੁਰਾਣਾ ਮੱਲਾਂਵਾਲਾ ਜਿਹੜਾ ਦੋਸਤੋ ਇਹ ਪਿੰਡ ਵੱਜਦਾ। ਤੇ ਦੂਲੇ ਵਾਲਾ ਰੋਡ ਜਿਹੜਾ ਦੋਸਤੋ ਬਿਲਕੁਲ ਕੋਲੋਂ ਲੰਘਦਾ, ਦੂਲੇ ਵਾਲਾ ਰੋਡ ਤੇ ਪੁਰਾਣਾ ਮੱਲਾਂਵਾਲਾ ਤੁਸੀਂ ਖਾਸ ਜਿਹੜੀ ਪਿੰਡ ਵਿਜ਼ਿਟ ਕਰਨੀ ਆ। ਤੇ ਵੀਰ ਰਾਜਵੀਰ ਸਿੰਘ ਹੋਰਾਂ ਦੇ ਕੋਲੇ ਆਏ ਆ। ਮਖੂ ਤੋਂ ਜੇਕਰ ਦੋਸਤੋ ਦੂਰੀ ਵੇਖੀਏ, ਮਖੂ ਤੋਂ ਫਿਰੋਜ਼ਪੁਰ ਜਾਂ ਮੱਲਾਂਵਾਲਾ ਰੋਡ ਆਪਾਂ ਆਉਣੇ ਆ ਤੇ ਬਿਲਕੁਲ ਮੱਲਾਂ ਵਾਲੇ ਤੁਸੀਂ ਵਿਜ਼ਿਟ ਕਰਨੀ ਹੈ। ਤੇ ਮਖੂ ਤੋਂ ਵੀਹ ਕਿਲੋਮੀਟਰ ਦੀ ਦੂਰੀ ਆ ਇਸ ਪਿੰਡ ਦੀ, ਤੇ ਜੀਰੇ ਤੋਂ ਵੀ ਤਕਰੀਬਨ ਵੀਹ ਕਿਲੋਮੀਟਰ ਆ। ਇੱਕ ਪਾਸੇ ਫਿਰੋਜ਼ਪੁਰ ਦੀ ਗੱਲ ਕਰ ਲਈਏ ਸਿਟੀ ਦੀ, ਸ਼ਹਿਰ ਦੀ, ਤੇ ਫਿਰੋਜ਼ਪੁਰ ਸ਼ਹਿਰ ਤੋਂ ਵੀ ਵੀਹ ਕਿਲੋਮੀਟਰ ਦੀ ਦੂਰੀ ਆ। ਤੇ ਜੇਕਰ ਕਿਸੇ ਵੀਰ ਨੇ ਆਪਣਾ ਮਾਝੇ 'ਚੋਂ ਆਉਣਾ ਹੈ ਤੇ ਬਿਲਕੁਲ ਨਵਾਂ ਬਣਿਆ ਪੁਲ ਜਿਹੜਾ ਦੋਸਤੋ ਕੋਟ ਬੁੱਢੇ ਤੋਂ ਦੂਰੀ ਵੇਖੀਏ ਤੇ ਵੀਹ ਕਿਲੋਮੀਟਰ ਦੀ ਆ। ਤੇ ਬਿਲਕੁਲ ਐਨ ਸੈਂਟਰ ਦੇ ਵਿੱਚ ਆ, ਇਹ ਚੌਂ ਪੰਜਾਂ ਸ਼ਹਿਰਾਂ ਦੇ ਬਿਲਕੁਲ ਸੈਂਟਰ ਦੇ ਵਿੱਚ ਮੱਲਾਂ ਵਾਲਾ ਜਿਹੜਾ ਸ਼ਹਿਰ ਹੈਗਾ, ਜਿੱਥੇ ਤੁਸੀਂ ਖਾਸ ਵਿਜ਼ਿਟ ਕਰਨੀ ਆ ਮੱਲਾਂ ਵਾਲੇ ਪਿੰਡ। ਤੇ ਵੀਰ ਰਾਜਵੀਰ ਦੇ ਨਾਲ ਪੂਰੀ ਗੱਲਬਾਤ ਕਰਾਂਗੇ। ਪਸ਼ੂ ਵਪਾਰ ਦਾ ਕੰਮ ਆ ਦੋਸਤੋ, ਉਹਦੇ ਵਿਕਰੀ ਵਾਲੇ ਪਸ਼ੂ ਆ ਇਸ ਘਰੇ ਆਉਂਦੇ ਰਹਿੰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਮੱਝਾਂ ਦਿਖਾ ਦਾਂਗੇ। ਟੁੱਕੀਆਂ ਨੇ ਮੱਝਾਂ, ਤਿਆਰੀ ਦੇ ਵਿੱਚ ਆ। ਇੱਕ ਮੱਝ ਥੋੜ੍ਹਾ ਜਿਹਾ ਸਮਾਂ ਵੱਧ ਲੈ ਕੇ ਜਾਂਦੀ ਹੈ, ਪੁੱਛਾਂਗੇ ਵੀ ਕਿੰਨਾ ਕੁ ਦਿਨ ਜਿਹੜੇ ਹਜੇ ਬਾਕੀ ਆ ਸੂਣ ਦੇ ਵਿੱਚ। ਬਾਈ ਤਰੀਕ ਨੂੰ ਅੱਜ ਆਪਾਂ ਦੋਸਤੋ ਬਾਈ ਜੂਨ ਨੂੰ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਲਓ, ਕੋਈ ਦਸ ਕੁ ਵਜੇ ਮਾਰਨਿੰਗ ਦਾ ਟਾਈਮ ਹੈਗਾ। ਸੋ ਬਾਕੀ ਪਸ਼ੂ ਜਿਹੜਾ ਪਸੰਦ ਆਊਗਾ ਆਪਦੀ ਤਸੱਲੀ ਜਿਹੜੀ ਆ ਤਿੱਪ ਕੇ ਚੌਂ ਥਣਾਂ ਦੀ ਤਸੱਲੀ ਕਰਨ ਤੋਂ ਬਾਅਦ ਤੁਸੀਂ ਸੌਦਾ ਕਰ ਸਕਦੇ ਹੋ। ਜੇਕਰ ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨਾ ਹੈ ਤਾਂ ਤੁਸੀਂ ਯਾਰ ਦੋਸਤੋ ਉਹ ਵੀਡੀਓ ਕਾਲ 'ਤੇ ਆਪਦਾ ਟਿੱਪ ਕੇ ਜਿਹੜੀ ਉਹ ਕ੍ਰਾਈਟੇਰੀਆ ਹੈਗਾ ਉਹ ਪੂਰਾ ਕਰ ਸਕਦੇ ਹੋ। ਆਓ ਕਰਦੇ ਹਾਂ ਗੱਲਬਾਤ ਬਾਈ ਰਾਜਵੀਰ ਸਿੰਘ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਆ ਅੱਜ ਇਹ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਰਾਜਵੀਰ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਹੋਰ ਭਰਾ ਠੀਕ ਠਾਕ?
ਹਾਂਜੀ ਹਾਂਜੀ, ਵਧੀਆ, ਕਿਰਪਾ ਜੀ, ਤੁਸੀਂ ਦੱਸੋ।
ਬਹੁਤ ਵਧੀਆ। ਅੱਛਾ ਰਾਜਵੀਰ ਭਾਈ, ਪਸ਼ੂ ਵਪਾਰ ਦਾ ਕੰਮ ਆ ਤੇ ਕਿੰਨੇ ਕੁ ਸਮੇਂ ਤੋਂ ਆਪਾਂ ਕਰਦੇ ਆ ਰਹੇ ਹਾਂ?
ਇਹ ਜੀ ਆਪਾਂ ਨੂੰ ਹੋ ਗਿਆ ਡੇਢ ਕੁ ਸਾਲ ਜੀ।
ਡੇਢ ਕੁ ਸਾਲ, ਠੀਕ ਆ।
ਹਾਂਜੀ ਹਾਂਜੀ। ਤੇ ਕੰਮ ਇਦਾਂ ਹੀ ਮਤਲਬ ਕਿ ਚੱਲੀ ਜਾਂਦਾ, ਵਿਕ ਜਾਂਦੇ ਪਸ਼ੂ, ਪਰ ਵੀਡੀਓ ਵਾਲਾ ਆਪਣਾ ਪਹਿਲਾ ਚੱਕਰ ਹੈ ਜੀ, ਵੀਡੀਓ ਪਹਿਲੀ ਵਾਰੀ ਬਣਾ ਰਹੇ ਹਾਂ।
ਪਹਿਲਾ ਚੱਕਰ।
ਹਾਂਜੀ
ਪਸ਼ੂ ਵੈਸੇ ਤੁਸੀਂ ਦਿੱਤੇ ਹੋ ਵੀਰਾਂ ਨੂੰ ਬਹੁਤ ਆ ਵੀ ਜਿਹੜੇ ਵੀਡੀਓ ਘੱਟੋ ਘੱਟ ਵੀ ਡੇਢ ਡੇਢ ਦੋ ਸੌ ਦੋ ਸਾਲਾਂ ਤੋਂ ਆਪਾਂ ਬਣਾ ਰਹੇ ਆ, ਉਹਨਾਂ ਕੋਲ ਪਸ਼ੂ ਤੁਹਾਡੇ ਤੋਂ ਕਾਫੀ ਗਏ ਹੋਏ ਆ।
ਹਾਂਜੀ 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 ਹਾਂਜੀ, ਅੰਮ੍ਰਿਤਸਰ ਜਾਂਦੇ ਸਰ ਆਪਣੇ ਪਸ਼ੂ।
ਅੰਮ੍ਰਿਤਸਰ ਪਸ਼ੂ ਕਾਫੀ ਗਿਆ।
ਹਾਂਜੀ ਹਾਂਜੀ
ਤੇ ਬਾਕੀ ਮੱਝਾਂ ਹੁੰਦੀਆਂ ਵੀ ਚੰਗੀਆਂ ਨੇ, ਕਿਉਂਕਿ ਜਿਸ ਜਿਸ ਘਰ ਤੋਂ ਆਪਾਂ ਵੀਡੀਓ ਬਣਾਈ ਦੀ ਆ ਪਾਈ ਦੀ, ਜਿੱਥੋਂ ਤੋਂ ਤੁਸੀਂ ਵੇਰਵਾ ਦਿੱਤਾ ਤੇ ਉਹ ਮੱਝਾਂ ਚੰਗੀਆਂ ਹੁੰਦੀਆਂ ਨੇ।
ਹਾਂਜੀ। ਜੀ ਜੀ।
ਤੇ ਰਾਜਵੀਰ ਭਾਈ ਅੱਜ ਪਸ਼ੂ ਤਿੰਨ ਵਿਕਾਊ ਆ, ਤੇ ਇਹ ਕੀ ਸਥਿਤੀ ਇਹਨਾਂ ਦੀ, ਡਿਟੇਲ ਕੀ ਹੋਵੇਗੀ?
ਹਾਂਜੀ ਹਾਂਜੀ, ਤਿੰਨ ਜੀ।
ਤਿੰਨਾਂ ਦੀ ਸੂਣ ਵਾਲੀਆਂ ਨੇ?
ਹਾਂਜੀ ਹਾਂਜੀ ਸਰ, ਇਹ ਤਿੰਨੇ ਟੁੱਕੀਆਂ ਜੀ ਮੱਝਾਂ।
ਠੀਕ ਹੈ ਜੀ,
ਠੀਕ ਹੈ। ਆਹ ਸਰ ਦੂਜੇ ਸੂਏ ਸੂਣੀ ਆ ਜੀ, ਤੇ ਆਹ ਦੋਵੇਂ ਤੀਜੇ ਤੀਜੇ ਸੂਏ ਸੂਣੀ ਆ ਜੀ।
ਠੀਕ ਹੈ ਜੀ, ਠੀਕ ਹੈ ਜੀ,
ਇਹਨਾਂ ਦਾ ਇਹਦਾ ਹਫਤਾ ਰਹਿੰਦਾ ਜੀ, ਇਹ ਦੋ ਤਿਆਰੀ 'ਚ ਆ ਜੀ, ਇੱਕ ਉਹ ਤੇ ਇੱਕ ਆ ਜੀ।
ਠੀਕ ਹੈ, ਠੀਕ ਆ।
ਹਾਂਜੀ ਸਰ।
ਤੇ ਪਹਿਲੇ ਨੰਬਰ ਤੇ ਜਿਹੜੀ ਦੋਸਤੋ ਆਪਾਂ ਤੁਹਾਨੂੰ ਇਹ ਆਹ ਝੋਟੀ ਦਿਖਾ ਰਹੇ ਹਾਂ, ਦੂਜਾ ਸੂਆ ਸੂਣੀ ਆ, ਠੀਕ ਆ, ਸੂਆ ਦੂਜਾ ਹੀ ਸੂਣੀ ਆ ਤੇ ਤਿਆਰੀ ਦੇ ਵਿੱਚ ਤੁਸੀਂ ਸਮਝ ਸਕਦੇ ਹੋ। ਦਿਨ ਹਜੇ ਕਿੰਨੇ ਕੁ ਲੈ ਜੂ ਕਰੈਕਟ?
ਇਹ ਬਸ ਇੱਕ ਦੋ ਦਿਨ ਹੀ ਹੈ ਜੀ ਇਹਦੇ।
ਇੱਕ ਦੋ ਦਿਨ, ਇੱਕ ਦੋ ਦਿਨ ਦਾ ਜਿਹੜਾ ਸਮਾਂ ਦੋਸਤੋ ਲੈ ਜੂਗੀ, ਠੀਕ ਆ।
ਹਾਂਜੀ
ਤੇ ਬਾਕੀ ਦਿਨ ਪੂਰੇ ਵੀਰੋ ਨੂੰ ਜਾਂਦੇ ਵੀ ਹੋਏ ਨੇ, ਠੀਕ ਆ, ਤੇ ਉੱਪਰ ਜਿਹੜੇ ਹੁਣ ਦਿਨ ਲੈ ਕੇ ਜਾਂਦੀ ਪਈ ਆ।
ਹਾਂਜੀ, ਦੂਜੇ ਸੂਏ ਸੂਣਾ ਜੀ।
ਬਾਕੀ ਆਹ ਥਣ ਭਾਂਡਾ ਜੇ, ਤੇ ਆਹ ਜਿਹੜੀ ਤੁਸੀਂ ਸਪੇਸ, ਥਣ ਦੀ ਲੰਬਾਈ ਹਰ ਪਾਸਿਓਂ ਚੈੱਕ ਕਰ ਸਕਦੇ ਹੋ। ਬਾਕੀ ਸਿੰਗੀ ਸੁੰਗੀ ਫੇਸ ਕੁਆਲਿਟੀ ਬਹੁਤ ਵਧੀਆ ਵੀ।
ਠੀਕ ਆ, ਤੇ ਪੂਰੀ ਜੰਮੀ ਪਲੀ ਆ। ਤੁਹਾਨੂੰ ਜਦੋਂ ਦੋਸਤੋ ਖੋਲ ਕੇ ਦਿਖਾਈ ਚੀਜ਼ ਉਦੋਂ ਵਧੇਰੇ ਸਮਝ ਆਜੂ ਗੱਲਬਾਤ। ਪੂਰੀ ਗੋਲ ਆ, ਰਾਜੀ ਆ, ਵਜਨ ਵਾਲੀ ਆ। ਤੇ ਸੂਆ ਓਰੀਜਨਲ ਦੂਜਾ ਹੀ ਹੋਵੇਗਾ ਵੈਸੇ ਸੂਆ ਨਾ?
ਹਾਂਜੀ ਹਾਂਜੀ, ਦੂਜਾ ਦੂਜਾ ਜੀ।
ਠੀਕ ਆ ਜੀ, ਦੂਜਾ ਸੂਆ ਹੀ ਆ।
ਹਾਂਜੀ,
ਤੇ ਇਹਨੂੰ ਕਰੀਏ ਮਾੜਾ ਦਿਖਾਈਏ ਵੀਰਾਂ ਨੂੰ ਖੋਲ ਕੇ ਜੀ।
ਦਿਖਾ ਦਿੰਦੇ ਖੋਲ੍ਹੋ, ਬਾਹਰ ਹੀ ਕੱਢ ਦਿਓ ਉਧਰ ਹੀ।
ਆ ਆ ਬਾਕੀ ਆਰਡਰ ਕੁਆਲਿਟੀ ਕਾਫੀ ਚੰਗੀ ਆ ਦੋਸਤੋ। ਅਕਾਊਂਟ ਇੱਕ ਵਾਰੀ ਫਿਰ ਤੁਸੀਂ ਕਰ ਲਓ, ਜ਼ਰੂਰ ਨੋਟ ਕਰ ਲਓ ਵੀ ਦੋ ਕੁ ਦਿਨ ਦਾ ਸਮਾਂ ਹਜੇ ਬਾਕੀ ਹੈ ਸੂਣ ਦੇ ਵਿੱਚ, ਠੀਕ ਆ। ਤੇ ਬਣਾ ਥਣਾ ਜਿਹੜਾ ਤੁਹਾਡੇ ਸਾਹਮਣੇ ਆ, ਆਰਡਰ ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਨਾਰਮਲੀ ਜੇਕਰ ਆਪਾਂ ਜੱਜਮੈਂਟ ਕਰੀਏ ਤਾਂ ਬਾਰਾਂ ਗਿਆਰਾਂ ਬਾਰਾਂ ਲੀਟਰ ਦਾ ਜਿਹੜਾ ਦੋਸਤੋ ਨਾਰਮਲ ਸੇਵਾ ਤੇ ਦੁੱਧ ਚੋਣਾ ਚਾਹੀਦਾ ਅੱਗੇ। ਸੋ ਬਾਕੀ ਸਮੇਂ ਤਾਂ ਆਪਾਂ ਛੱਡ ਦਿੰਦੇ ਹਾਂ, ਬਾਕੀ ਸੇਵਾ ਹਰ ਇੱਕ ਵੀਰ ਦੀ ਆਪੋ ਆਪਣੀ ਹੈ ਜੀ, ਠੀਕ ਆ। ਰਾਜੀ ਆ, ਫੁੱਲ ਵਜਨਦਾਰ, ਜਿੱਡੀ ਕੁ ਮੱਝ ਦਾ ਦੋਸਤੋ ਬਣਾ ਥਣਾ ਹੈਗਾ, ਪੂਰਾ ਰਾਜੀ ਆ, ਵਜਨ ਵਾਲੀ ਆ, ਠੀਕ ਆ। ਤੇ ਕਿਉਂਕਿ ਦੂਰੋਂ ਨੇੜਿਓਂ ਕਿਸੇ ਨੇ ਆਉਣਾ, ਬਾਕੀ ਹਾਈਟ ਚੰਗੀ ਆ, ਮੀਡੀਅਮ ਹਾਈਟ ਤੋਂ ਪਲੱਸ ਹੀ ਤੁਸੀਂ ਕਾਊਂਟ ਕਰ ਸਕਦੇ ਹੋ। ਤੇ ਰਾਜਵੀਰ ਵੀਰੇ ਕੀ ਮੁੱਲ ਕੀ ਭਰਾ ਇਹਦਾ ਫਿਰ?
ਭਾਈ ਇਹਦਾ ਮੁੱਲ ਹੈਗਾ ਨੱਬੇ ਹਜ਼ਾਰ ਰੁਪਈਆ ਜੀ, ਬਾਕੀ ਮਾਨਤਾਨ ਕਰਾ ਦਿਆਂਗੇ, ਕੋਈ ਚੱਕਰ ਨਹੀਂ।
ਹਾਂਜੀ, ਨੱਬੇ ਹਜ਼ਾਰ ਚ, ਠੀਕ ਹੈ।
ਹਾਂਜੀ ਹਾਂਜੀ
ਬਾਕੀ ਤਿੱਪਣ ਇੱਕ ਨੰਬਰ ਆ ਜੀ।
ਹਾਂਜੀ ਹਾਂਜੀ, ਕੋਈ ਚੱਕਰ ਨਹੀਂ, ਅਗਲਾ ਤਸੱਲੀ ਕਰਕੇ ਲੈ ਕੇ ਜਾਵੇ ਜੀ।
ਠੀਕ ਹੈ ਜੀ।
ਹਾਂਜੀ,
ਸੋ ਬਾਕੀ ਤਿੱਪਣ ਇੱਕ ਨੰਬਰ ਆ, ਤਸੱਲੀ ਵੀਰਾਂ ਦਾ ਵੀ ਆਪਦੀ ਜ਼ਰੂਰ ਤੁਸੀਂ ਘਰੇ ਜਿਹੜੇ ਵੀਰ ਨੇ ਖਰੀਦਣੀ ਆਪਦੀ ਤਸੱਲੀ ਕਰੋ, ਠੀਕ ਆ। ਤੇ ਆਹ ਜਿਹੜਾ ਦੋਸਤੋ ਥਾਣਾ ਬਿਲਕੁਲ ਪੱਧਰ ਵਿਖਾਲਾ, ਬੈਕ ਸਾਈਡ ਤੋਂ ਜੇਕਰ ਆਪਾਂ ਵੇਖੀਏ ਸੱਜੇ ਖੱਬਿਓਂ ਦੇਖ ਲਓ ਤੇ ਪੱਧਰ ਬਿਲਕੁਲ ਹੈਗਾ, ਕੋਈ ਜਿਹੜਾ ਦੋਸਤੋ ਸਾਈਡ ਸੂਡ ਵਾਲਾ ਕੰਮ ਨਹੀਂਗਾ, ਬਿਲਕੁਲ ਲੇਵਾ, ਆਰਡਰ ਕੁਆਲਿਟੀ ਕਾਫੀ ਵਧੀਆ ਹੈਗੀ ਹੈ, ਠੀਕ ਆ। ਇਸ ਤੋਂ ਬਾਅਦ ਇੱਕ ਹੋਰ ਸੈਕਿੰਡ ਨੰਬਰ ਤੇ ਆਪਾਂ ਤੁਹਾਨੂੰ ਮੱਝ ਦਿਖਾਉਣੇ ਆ, ਫੁੱਲ ਵੱਡੀ ਮੱਝ ਆ, ਠੀਕ ਆ ਜੀ। ਤੇ ਸੂਆ ਕਿੰਨਵਾਂ ਸੂਣ ਜਾ ਰਹੀ ਹੈ ਜੀ?
ਇਹ ਤੀਜਾ ਜੀ।
ਤੀਜਾ ਸੂਆ।
ਹਾਂਜੀ ਸਰ,
ਦਿਨ ਹਜੇ ਵੀਰ ਕਿੰਨੇ ਕੁ ਲੈ ਜਾਊ?
ਇਹ ਜੀ ਹਫਤੇ ਦੀ ਕੱਚੀ ਹੈ ਜੀ।
ਇੱਕ ਹਫਤਾ ਸਮਾਂ।
ਹਾਂਜੀ ਹਾਂਜੀ
ਹੂੰ ਵੱਡੀ ਮੈਂ ਆ ਗਈ ਹੈ ਨਾ ਵੀ ਕਾਫੀ
ਹਾਂਜੀ ਹਾਂਜੀ, ਪੂਰਾ ਕੱਦ ਕਾਠ ਜੀ ਇਹਦਾ।
ਫੁੱਲ ਵੱਡੀ ਆ, ਕੱਦ ਕਾਠ ਵਾਲੀ ਆ, ਪੂਰੇ ਵਜਨ ਵਜੂਦ ਵਾਲੀ ਆ ਦੋਸਤੋ।
ਹਾਂਜੀ
ਤੇ ਫੇਸ ਕੁਆਲਿਟੀ, ਸਿੰਗਾਂ ਦੀ ਬਣਤਰ, ਉਹ ਵੀ ਤੁਸੀਂ ਆ ਮੂੰਹ ਮੱਥਾ ਧਿਆਨ ਦੇ ਨਾਲ ਦੇਖ ਲਓ। ਆ ਕਰੋ
ਭਾਈ, ਇੱਕ ਹਫਤਾ ਲੈਂਦੀ ਹੈ ਜੀ ਇਹਨੇ।
ਇੱਕ ਹਫਤਾ ਸਮਾਂ ਬਾਕੀ ਹੈ। ਬਾਕੀ ਥਣ ਲੇਵਾ ਜਿਹੜਾ ਦੋਸਤੋ ਸਾਫ਼ ਆ ਪੂਰਾ, ਧੱਕ ਹਵਾਨਾ ਬਿਲਕੁਲ ਜਿੰਨਾ ਅੱਗੇ ਨੂੰ ਦੋਸਤੋ ਉਹਨਾਂ ਬੈਕ ਨੂੰ ਕੱਢੂਗੀ ਹਜੇ, ਕਿਉਂਕਿ ਸਮਾਂ ਬਾਕੀ ਹੈ, ਠੀਕ ਆ। ਇੱਕ ਹਫਤਾ ਸਮਾਂ। ਤੇ ਆਹ ਜਿਹੜਾ ਬੈਕ ਸਾਈਡ ਤੋਂ ਥਣ ਲੇਵਾ ਆਹ ਜਿਹੜਾ ਪਿੱਠ ਪੁੱਠਾ ਤੁਸੀਂ ਵੇਖ ਸਕਦੇ ਹੋ, ਠੀਕ ਆ। ਤੇ ਇਹ ਇੱਕ ਮਿੰਟ, ਖੁੱਡਾ ਢਲਕਾ ਹੈਗਾ, ਢਲਕਿਆ ਜੀ, ਠੀਕ ਆ,
ਹਾਂਜੀ ਹਾਂਜੀ, ਆਹ ਹੈਗਾ ਜੀ ਥੋੜ੍ਹਾ ਜਿਹਾ ਫਰਕ। ਇਹ ਆਪਾਂ ਦੱਸ ਦੇਣਾ ਨਾਲ ਹੀ ਜੇ ਅਗਲਾ ਫਿਰ ਦੂਰੋਂ ਕੋਈ ਆਉਂਦਾ ਸੱਜਣ ਮਿੱਤਰ, ਫਿਰ ਉਹ ਅਗਲਾ ਟਰਾਈ ਕਰਦਾ ਜੀ।
ਬਿਲਕੁਲ ਬਿਲਕੁਲ। ਰਾਜੀ ਆ, ਪੂਰੀ ਵਜਨ ਵਾਲੀ ਆ ਦੋਸਤੋ। ਤੇ ਇੱਕ ਬੰਨੇ ਬਿਲਕੁਲ ਬਹਿਣੀ ਵਾਲੇ ਪਾਸੇ ਜੇਕਰ ਆਪਾਂ ਗੱਲ ਕਰੀਏ ਤੇ ਖੁੱਡਾ ਨਾ ਢਲਕਿਆ ਹੋਇਆ, ਠੀਕ ਆ, ਖੁੱਡਾ ਬੈਠਾ।
ਹਾਂਜੀ, ਆਹ ਸਾਈਡ ਹੈ ਜੀ।
ਸੋ ਬਾਕੀ ਕਈ ਵਾਰ ਹੋ ਸਕਦਾ ਦੋਸਤੋ ਕਿਨਾ ਪਸ਼ੂ ਜਦੋਂ ਛੋਟਾ ਹੁੰਦਾ ਬਚਪਨ ਦੇ ਵਿੱਚ ਕੱਟੀਆਂ ਝੋਟੀਆਂ, ਉਦੋਂ ਕੋਈ ਸੱਟ ਸੁੱਟ ਜਾਂ ਕੋਈ ਡਿੱਗਣ ਦਾ ਕੋਈ ਉਹ ਉਹਦੇ ਕਰਕੇ ਤਾਂ ਦੋਸਤੋ ਢਲਕਾ ਪਸ਼ੂ ਦਾ ਜਾਂ ਖੁੱਡਾ ਬੈਠ ਜਾ ਬੈਠ ਗਿਆ ਹੋਵੇ, ਉਦੋਂ ਦੀ ਗੱਲਬਾਤ ਆ। ਫਿਲਹਾਲ ਓਵਰਆਲ ਜਿਹੜੀ ਜਿਹੜੀ ਮੱਝ ਆ ਕਾਫੀ ਭਾਰੀ ਆ, ਵਜਨ ਵਾਲੀ ਆ, ਠੀਕ ਆ। ਤੇ ਦੁੱਧ ਬਈ ਰਾਜਵੀਰ ਵੀਰ ਕਿੰਨਾ ਕੁ ਚਵਾ ਦਿੰਦੀ ਰਹੀ ਜਾਂ ਚਵਾ ਦਊਗੀ ਦੁੱਧ ਦੀ?
ਹਾਂਜੀ, ਦੂਜੇ ਸੂਏ ਇਹਨਾਂ ਚੌਦਾਂ ਲੀਟਰ ਦੱਸਿਆ ਜੀ, ਤੀਜਾ ਸੂਆ ਸੂ ਰਹੀ ਹੈ ਜੀ ਹੁਣ, ਅੱਗੇ ਸੇਵਾ ਤੇ ਹੈ ਜੀ, ਜਿੰਨੀ ਸੇਵਾ ਕਰਾਂਗੇ ਉਹਨਾਂ ਨੂੰ ਦੁੱਧ।
ਹੂੰ ਠੀਕ ਆ ਜੀ, ਬਿਲਕੁਲ। ਵੱਡੀ ਮੈਂ ਨਾਲੇ ਵੀ ਬਾਰਾਂ ਤੋਂ ਪਲੱਸ ਤਾਂ ਆਪਾਂ ਚਲੋ ਉਮੀਦ ਕਰ ਸਕਦੇ ਆ, ਬਾਰਾਂ ਤੋਂ ਪਲੱਸ।
ਹਾਂਜੀ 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 ਹਾਂਜੀ, ਵਜਨ ਵਾਲੀ ਮੱਝ ਹੈ ਜੀ। ਹਾਂਜੀ ਹਾਂਜੀ, ਚੌਦਾਂ ਪੰਦਰਾਂ ਕਿਲੋ ਤਾਂ ਦੇਊਗੀ, ਬਾਕੀ ਆਪਾਂ ਦੂਜੇ ਦੇ ਹਿਸਾਬ ਨਾਲ ਹੀ ਆ, ਜਿੰਨੀ ਮਿਹਨਤ ਕੋਈ ਕਰ ਲੂਗਾ ਜੀ।
ਬਿਲਕੁਲ ਬਿਲਕੁਲ, ਠੀਕ ਹੈ ਜੀ, ਬਿਲਕੁਲ।
ਹਾਂਜੀ ਜੀ ਜੀ।
ਦਿਖਾਈਏ ਵੀ, ਖੋਲ ਦਿਓ ਜੀ। ਸੋ ਦੋਸਤੋ ਦੂਜੇ ਸੂਏ ਵੀਰ ਕਹਿੰਦਾ ਵੀ ਚੌਦਾਂ ਪੰਦਰਾਂ ਲੀਟਰ ਜਿਹੜਾ ਇਸਨੇ ਮਿਲਕ ਪਾਇਆ। ਤੇ ਐਡੀ ਵੱਡੀ ਮੱਝ ਨੂੰ ਜੇਕਰ ਦੋਸਤੋ ਆਪਾਂ ਗੱਲ ਕਰੀਏ ਤੇ ਬਾਰਾਂ ਤੋਂ ਪਲੱਸ ਮੈਂ ਤਾਂ ਕਿਹਾ ਵੀ ਨਾਰਮਲੀ ਕੋਈ ਸੇਵਾ ਵੀਰ ਨਾਰਮਲ ਵੀ ਕੋਈ ਸੇਵਾ ਕਰਦਾ ਵੀ ਤੇ ਬਾਰਾਂ ਪਲੱਸ ਵੀ ਦੁੱਧ ਜਿਹੜਾ ਦੋਸਤੋ ਚੋਣਾ ਚਾਹੀਦਾ। ਜਿੱਡੇ ਫੁੱਲ ਵੱਡੇ ਕੱਦ ਕਾਠ ਦੀ ਆ, ਪੂਰੇ ਵਜਨ ਵਾਲੀ ਆ, ਭਾਰੀ ਆ, ਠੀਕ ਆ। ਸਰੀਰਕ ਬਣਤਰ ਜਿਹੜੀ ਆ ਐਕਸਟਰਾ ਆਰਡੀਨਰੀ। ਆਹ ਦੇਖੋ, ਆਹ ਦੇਖੋ ਜੀ, ਠੀਕ ਆ। ਤੇ ਫੁੱਲ ਬਟਾ ਫੁੱਲ ਭਾਰੀ ਆ ਦੋਸਤੋ, ਤੇ ਫੇਸ ਕੁਆਲਿਟੀ ਚੰਗੀ ਆ। ਬਾਕੀ ਥਣਾ ਥੁਣਾ ਦੀ ਪੂਰੀ ਸਫਾਈ ਆ ਵੀ ਚੌਵੇਂ ਥਣ ਜੇਕਰ ਆਪਾਂ ਗੱਲ ਕਰ ਲਈਏ ਨਾ ਬਹਿਣੀ ਤੋਂ, ਖੱਬੀ ਬਹਿਣੀ ਤੋਂ, ਤੇ ਆਹ ਸਪੇਸ ਆ ਤੁਹਾਡੇ ਸਾਹਮਣੇ ਆ। ਬਾਕੀ ਇੱਕ ਹਫਤਾ ਸਮਾਂ ਬਾਕੀ ਹੈ ਸੂਣ ਦੇ ਵਿੱਚ। ਲਓ ਜੀ। ਅੱਛਾ ਵੀਰੇ, ਫਿਰ ਕਿੰਨਾ ਕੁ ਲੈਣ ਦੇਣ ਦਾ ਮੁੱਲ ਕੀ ਕਰਤਾ?
ਇਹਦਾ ਲੈਣ ਦੇਣ ਭਾਈ ਪਚਾਸੀ ਹਜ਼ਾਰ ਰੁਪਈਆ ਜੀ, ਬਾਕੀ ਮਾਨਤਾਨ ਕਰਾਂਗੇ ਜੀ।
ਪਚਾਸੀ ਹਜ਼ਾਰ ਚੋਂ,
ਹਾਂਜੀ ਹਾਂਜੀ, ਜ਼ਰੂਰ ਕਰਾਂਗੇ।
ਠੀਕ ਹੈ ਜੀ।
ਹਾਂਜੀ,
ਪਚਾਸੀ ਹਜ਼ਾਰ ਦੇ ਵਿੱਚੋਂ ਭਰਾਵੋ ਮਾਨਤਾਨ ਹੋ ਜਾਊਗਾ। ਵੱਡੀ ਜੰਮੀ ਪਲੀ ਪੂਰੀ ਮੈਂ ਆ, ਠੀਕ ਆ। ਤੇ ਬਾਕੀ ਇੱਕੋ ਗੱਲ ਜਿਹੜੀ ਤੁਹਾਨੂੰ ਨੋਟ ਕਰਾਤੀ ਆ, ਖੁੱਡਾ ਢਲਕਾ ਹੈਗਾ, ਠੀਕ ਹੈ ਜੀ, ਖੁੱਡਾ ਬੈਠਿਆ ਬਹਿਣੀ ਵਾਲੇ ਪਾਸੇ ਜੇਕਰ ਆਪਾਂ ਗੱਲ ਕਰੀਏ। ਓਵਰਆਲ ਜਿਹੜੀ ਮੱਝ ਪੂਰੀ ਭਾਰੀ ਆ, ਵਜਨ ਵੱਟੇ ਵਾਲੀ ਆ, ਤੇ ਥੱਲੇ ਵੀ ਪੂਰੀ ਸਾਫ਼।
ਪੂਰੀ ਬਣੇਗੀ ਹਾਲੇ ਹਫ਼ਤੇ ਤੱਕ।
ਬਾਕੀ ਢਿੱਲ ਢੁੱਲ ਤੁਸੀਂ ਵੇਖ ਲਓ ਵੀ ਕਾਫੀ ਆ ਢਿੱਲ। ਹਵਾਨਾ ਸਟਰਕਚਰ ਤੁਸੀਂ ਵੇਖ ਲਓ ਪੂਰਾ ਜਿਹੜਾ ਪਿੱਛੇ ਜਿਹੜਾ ਦੋਸਤੋ ਬਣਾਊਗੀ, ਜਿੰਨਾ ਕੁ ਅੱਗੇ ਰੱਖਦੀ ਉਹਨਾਂ ਕੁ ਪਿੱਛੇ ਨੂੰ ਬਣਾਊਗੀ, ਪਰ ਦਿਨਾਂ ਤੇ ਹਜੇ ਛੱਡ ਦਿੰਦੇ ਆ ਵੀ ਹਜੇ ਸੱਤ ਦਿਨ ਬਾਕੀ ਆ। ਇਸ ਤੋਂ ਬਾਅਦ ਰਾਜਵੀਰ ਬਾਈ ਅਗਲੀ ਮੈਂ ਇੱਕ ਆਪਣੇ ਕੋਲ ਸੀਗੀ, ਠੀਕ ਹੈ।
ਹਾਂਜੀ ਜੀ।
ਠੀਕ ਹੈ।
ਹਨਾ।
ਤੀਜੇ ਨੰਬਰ ਤੇ ਜਿਹੜੀ ਦੋਸਤੋ ਤੁਹਾਨੂੰ ਆਪਾਂ ਇਹ ਜ਼ਿਕਰ ਕਰਦੇ ਪਏ, ਇਹ ਮੱਝ ਦਿਖਾ ਦਿੰਦੇ ਹਾਂ ਤੀਜੇ ਨੰਬਰ ਤੇ। ਤੇ ਫੇਸ ਕੁਆਲਿਟੀ ਤੋਂ ਵੇਖੀਏ ਤੇ ਝੋਟੀਆਂ ਦੇ ਵਿੱਚ ਮੂੰਹ ਮੱਥਾ ਪੈਂਦਾ। ਤੇ ਬਾਕੀ ਸੂਆ ਪੁੱਛਦੇ ਆ, ਸੂਆ ਕਿੰਨਵਾਂ ਸੂਗੀ ਹੈ ਜੀ?
ਹਾਂਜੀ ਹਾਂਜੀ। ਇਹ ਵੀ ਤੀਜਾ ਹੀ ਆ ਭਾਜੀ।
ਤੀਜਾ ਸੂਆ ਹੀ ਹੈ, ਠੀਕ ਆ।
ਹਾਂਜੀ, ਇਹ ਵੀ ਬਸ ਦਿਨ ਪੂਰੇ ਹੀ ਜਾਂਦੇ।
ਮੂੰਹ ਮੱਥੇ ਤੋਂ ਠੀਕ ਆ ਜੀ, ਮੂੰਹ ਮੱਥੇ ਤੋਂ ਥੋੜਾ ਫੇਸ ਫੂਸ ਤੋਂ ਲੱਗਦਾ ਜਿਵੇਂ ਦੂਜੇ ਸੂਏ ਝੋਟੀ ਆ, ਠੀਕ ਆ।
ਹਾਂਜੀ, ਬਸ ਇੱਕ ਦੋ ਦਿਨਾਂ ਤੱਕ ਸੂਪ ਪਊਗੀ। ਹਾਂਜੀ, ਬਾਈ ਲਓ ਤੁਸੀਂ।
ਬਾਕੀ ਸੂਆ ਓਰੀਜਨਲ ਜਿਹੜਾ ਉਹ ਤੀਜਾ ਸੂਆ ਸੂਏਗੀ, ਠੀਕ ਆ।
ਹਾਂਜੀ ਹਾਂਜੀ।
ਆਹ ਦੇਖੋ,
ਇਹ ਬਸ ਤਿਆਰੀ ਜੀ ਆ, ਦਿਹਾੜੀ ਡੰਗ ਸੂਪ ਆਏਗੀ।
ਹੂੰ ਇਹ ਵੀ ਤਿਆਰੀ 'ਚ ਆ ਬਿਲਕੁਲ, ਇੱਕ ਦੋ ਦਿਨ ਇੱਕ ਦੋ ਦਿਨ ਜਿਹੜਾ ਸਮਾਂ ਇਹ ਲੈ ਕੇ ਜਾਂਦੀ ਪਈ ਹੈ, ਠੀਕ ਆ। ਤੇ ਥਣ ਥੁਣ ਹਵਾਨਾ ਤੁਸੀਂ ਆ ਵੇਖ ਸਕਦੇ ਹੋ ਬਿਲਕੁਲ। ਤੇ ਇੱਕ ਦੋ ਦਿਨ ਦਾ ਜਿਹੜਾ ਦੋਸਤੋ ਇਹ ਸਮਾਂ ਲੈ ਕੇ ਜਾਂਦੀ ਹੈ, ਠੀਕ ਆ। ਤੇ ਆਹ ਫੇਸ ਕੁਆਲਿਟੀ ਆ, ਮੈਂ ਪੂਰੀ ਭਾਰੀ ਆ, ਸੋਹਣੀ ਮੈਂ ਆ ਜਿੰਨੀ ਵੀ ਹੈਗੀ ਆ ਪ੍ਰੋਪਰ। ਤੁਹਾਨੂੰ ਥਣ ਲੇਵਾ ਬੜੀ ਤਸੱਲੀ ਨਾਲ ਦਿਖਾਵਾਂਗੇ, ਤੋੜ ਕੇ ਦਿਖਾਉਣੇ ਇੱਕ ਵਾਰੀ ਆਪਾਂ ਤੁਹਾਨੂੰ ਇਹ ਵੀ, ਠੀਕ ਆ। ਮੱਝਾਂ ਪਸ਼ੂ ਜਿਹੜੇ ਦੋਸਤੋ ਤਿੰਨ ਦਿਖਾ ਰਹੇ ਆਪਾਂ ਤੁਹਾਨੂੰ, ਤਿੰਨੇ ਪਸ਼ੂ ਚੰਗੇ ਆ, ਵੀ ਕੋਈ ਲਾਂਭੇ ਵਾਲੀ ਗੱਲ ਨਹੀਂ ਹੈਗੀ, ਪਰ ਫਿਰ ਵੀ ਆਪਦੀ ਤੁਸੀਂ ਤਸੱਲੀ ਆ ਜ਼ਰੂਰ ਘਰ ਪਹੁੰਚ ਕੇ ਕਰ ਲਿਓ, ਠੀਕ ਆ।
ਖੜ ਜਾ ਖੜ ਜਾ,
ਰਾਜਵੀਰ ਐ ਨੂੰ ਤੋੜ ਕੇ ਅੱਗੋਂ ਘੁਮਾ ਦਿਆ ਜੀ। ਹਾਂਜੀ ਲੈ ਜਾਓ।
ਲੈ ਜੀ।
ਹਾਂਜੀ
ਆਇਆ ਆਇਆ ਆਇਆ।
ਠੀਕ ਆ ਵੀਰੇ, ਇਹਦੀ ਫਿਰ ਕੀ ਡਿਮਾਂਡ ਕਰਤੀ?
ਇਹਦੀ ਵੀ ਸਰ ਉਨੀ ਕਰਾਂਗੇ, ਨੱਬੇ ਹਜ਼ਾਰ ਰੁਪਈਏ ਦੀ ਡਿਮਾਂਡ ਆ ਜੀ।
ਨੱਬੇ ਹਜ਼ਾਰ ਦੀ ਆ।
ਮਾਨਤਾਨ ਕਰ ਦਿਆਂਗੇ, ਕੋਈ ਗੱਲ ਨਹੀਂ, ਜਿਹੜਾ ਵੀਰ ਕੋਈ ਆਊਗਾ ਜੀ, ਕੋਈ ਚੱਕਰ ਨਹੀਂ।
ਹੂੰ ਠੀਕ ਆ।
ਹਾਂਜੀ,
ਤੇ ਨੱਬੇ ਹਜ਼ਾਰ ਦੋਸਤੋ ਇਸ ਲਾਸਟ ਤੇ ਜਿਹੜੀ ਆਪਾਂ ਤੁਹਾਨੂੰ ਤੀਜਾ ਸੂਆ ਸੂਣੀ ਇਹ ਮੱਝ ਦਿਖਾਤੀ ਆ, ਇਹਦੀ ਵੀ ਨੱਬੇ ਹਜ਼ਾਰ ਡਿਮਾਂਡ ਆ, ਠੀਕ ਆ। ਤੇ ਮੱਝਾਂ ਵੱਡੀਆਂ ਨੇ, ਇੱਥੇ ਆਉਂਗੇ ਤਸੱਲੀ ਨਾਲ ਵੇਖੋ, ਠੀਕ ਆ।
ਦੁੱਧ ਵਾਲੀ ਮੱਝ ਆ, ਵਧੀਆ ਦੁੱਧ।
ਤੇ ਬਹਿਣੀ ਹੈ ਤਾਂ ਉਲਟ ਬਹਿਣੀ ਵਾਲੇ ਪਾਸੇ ਆਹ ਥਣ ਵੀ ਜ਼ਰੂਰ ਚੈੱਕ ਕਰੋ।
ਵੀ ਹਰ ਪਾਸਿਓਂ ਚੰਗੀ ਚੀਜ਼ ਆ, ਠੀਕ ਆ ਜੀ। ਬਾਕੀ ਜਿਸ ਵੀਰ ਨੇ ਪੈਸੇ ਲਾਉਣੇ ਆ, ਆਪਦੀ ਤਸੱਲੀ ਤੁਸੀਂ ਕਰ ਲਿਓ ਘਰ ਆ ਇੱਕ ਵਾਰੀ। ਜਿੰਨੀ ਚੀਜ਼ ਦਿਖਾਈ ਗਈ ਆ ਆਪਦੀਆਂ ਅੱਖਾਂ ਰਾਹੀਂ ਬਿਲਕੁਲ ਦੇਖ ਲਿਓ, ਬਿਲਕੁਲ ਓਡੀ ਚੀਜ਼ ਨਿਕਲੂਗੀ। ਤੇ ਰਾਜ ਬਾਈ ਆਪਣੇ ਜਿਹੜੇ ਸੰਪਰਕ ਨੰਬਰ ਦੇ ਦਈਏ ਜੀ।
ਆਪਣਾ ਹੈਗਾ ਜੀ ਫੋਨ ਨੰਬਰ ਹੈਗਾ ਅਠਾਨਵੇਂ ਸੱਤ ਇੱਕੀ ਨੜਿਨਵੇਂ ਪੰਜ ਤਰਾਨਵੇਂ
ਹਾਂਜੀ,
ਤੇ ਇੱਕ ਹੈਗਾ ਅਠਾਸੀ ਸੱਤ ਚੌਵੀ ਅਠਾਨਵੇਂ ਜ਼ੀਰੋ ਚੌਂਤੀ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਰਾਜਵੀਰ ਸਿੰਘ, ਤੇ ਖਾਸ ਮੱਲਾਂ ਵਾਲੇ ਤੁਸੀਂ ਵਿਜ਼ਿਟ ਕਰਨੀ ਆ। ਪੁਰਾਣਾ ਪਿੰਡ ਆ ਜਿਹੜਾ ਦੋਸਤੋ ਮੱਲਾਂ ਵਾਲਾ, ਤੁਸੀਂ ਵਿਜ਼ਿਟ ਕਰਨੀ ਆ, ਠੀਕ ਆ। ਤੇ ਦੂਲੇ ਵਾਲਾ ਪਿੰਡ ਨਾਲ ਆ ਗਿਆ ਜੀ, ਕਾਮਲਾ ਵਾਲਾ ਪਿੰਡ ਥੋੜੀ ਦੂਰੀ ਤੇ ਆ।
ਹਾਂਜੀ ਹਾਂਜੀ ਦੂਲੇ ਵਾਲਾ ਨਾਲ ਹੀ ਹੈ ਜੀ। ਕਾਮਲਾ ਵਾਲਾ ਵੀ ਤਿੰਨ ਕਿਲੋਮੀਟਰ ਦੂਲੇ ਵਾਲਾ ਜੀ, ਢਾਈ ਤਿੰਨ ਕਿਲੋਮੀਟਰ ਹੀ ਕਾਮਲਾ ਵਾਲਾ ਜੀ, ਇੰਨਾ ਕੀ ਨੇੜੇ।
ਹਾਂਜੀ, ਠੀਕ ਆ। ਫਿਰੋਜ਼ਪੁਰ ਤੋਂ ਵੀਹ ਕਿਲੋਮੀਟਰ ਹੀ ਹੈ ਜੀ, ਜੀਰੇ ਤੋਂ ਵੀ ਹੈ, ਠੀਕ ਆ।
ਹਾਂਜੀ ਹਾਂਜੀ ਫਿਰੋਜ਼ਪੁਰ ਤੋਂ ਵੀ, ਮਖੂ ਤੋਂ ਵੀ ਜੀ। ਹਾਂਜੀ, ਜੀਰੇ ਤੋਂ।
ਸੋ ਅੱਜ ਇਹ ਪਸ਼ੂ ਸੀ ਦੋਸਤੋ, ਤੇ ਸਮੇਂ-ਸਮੇਂ ਦੇ ਨਾਲ ਤੁਸੀਂ ਸੰਪਰਕ ਵੀਰ ਰਾਜਵੀਰ ਸਿੰਘ ਹੋਰਾਂ ਨਾਲ ਬਣਾ ਕੇ ਰੱਖ ਸਕਦੇ ਹੋ। ਪਸ਼ੂ ਚੰਗੇ ਨਿਕਲਦੇ ਆ। ਸੋ ਬਹੁਤੇ ਵੀਰ ਵਪਾਰੀ ਵੀਰ ਵੀ ਆ, ਲੈ ਕੇ ਜਾਂਦੇ ਆ ਪਸ਼ੂ ਗਾਂ, ਸੇਲ ਪਰਚੇਜ ਦਾ ਕੰਮ ਕਰਦੇ ਆ, ਵੇਚਦੇ ਆ, ਠੀਕ ਹੈ ਜੀ। ਤੇ ਸਮੇਂ-ਸਮੇਂ ਨਾਲ ਗੱਲਬਾਤ ਕਰ ਸਕਦੇ ਹੋ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।